ਪਰਮਾਤਮਾ ਇਹ ਸਾਲ ਤੁਹਾਡੇ ਸਭ ਲਈ ਖੁਸ਼ੀਆਂ, ਬਰਕਤ, ਤਰੱਕੀ, ਤੰਦਰੁਸਤੀ, ਇੱਜ਼ਤ, ਬੁਲੰਦੀ ਲੈ ਕੇ ਆਵੇ। ਤੁਹਾਡੀ ਜਾਗਦੀ ਅੱਖ ਦਾ ਉਹ ਸੁਪਨਾ ਜੋ ਅਜੇ ਤੱਕ ਪੂਰਾ ਨਹੀਂ ਹੋ ਸਕਿਆ, ਉਹ ਸੁਪਨਾ ਇਸ ਵਰੇ ਜ਼ਰੂਰ ਪੂਰਾ ਹੋਵੇ। ਤੁਹਾਡੇ ਸਭ ਲਈ ਇਹ ਸਾਲ ਇੰਨਾ ਬਿਜ਼ੀ ਹੋਵੇ ਕਿ ਅਸੀਂ ਸਾਰੇ ਆਪਣੇ ਆਪ ਨੂੰ ਭੁੱਲ ਜਾਈਏ, ਇੰਨੀ ਦੌੜ ਭੱਜੀਏ ਕਿ ਕਾਮਯਾਬੀ ਸਭ ਦੇ ਕਦਮ ਖੁਦ ਆ ਕੇ ਚੁੰਮੇ। ਕਿਉਂਕਿ ਮੇਰਾ ਸੋਚਣਾ ਏ, ਦੌੜ ਖਤਮ ਤਾਂ ਬੰਦਾ ਖਤਮ। ਸਾਡੇ ਹਰ ਇੱਕ ਦੀ ਜ਼ਿੰਦਗੀ ਇੱਕ ਕਿਤਾਬ ਵਾਂਗ ਹੈ, ਜਿਸ ਵਿੱਚ ਕੁਝ ਪਾਠ ਉਦਾਸੀ ਦੇ, ਕੁਝ ਪਾਠ ਖੁਸ਼ੀਆਂ ਦੇ ਤੇ ਕੁਝ ਪਾਠ ਰੋਮਾਂਚਕ ਹੁੰਦੇ ਨੇ। ਜੇ ਤੁਸੀਂ ਹਮੇਸ਼ਾ ਇੱਕ ਹੀ ਪੰਨੇ ਤੇ ਰੁਕੇ ਰਹੇ, ਜੇਕਰ ਤੁਸੀਂ ਜ਼ਿੰਦਗੀ ਦੇ ਅਗਲੇ ਪੰਨੇ ਤੇ ਜਾਵੋਗੇ ਹੀ ਨਹੀਂ, ਤਾਂ ਤੁਸੀਂ ਕਦੇ ਨਹੀਂ ਜਾਣ ਸਕਦੇ ਕਿ ਜ਼ਿੰਦਗੀ ਨੇ ਤੁਹਾਡੇ ਲਈ ਕੀ ਕੁਝ ਰੱਖਿਆ ਏ, ਜ਼ਿੰਦਗੀ ਨੇ ਅੱਗੇ ਤੁਹਾਡੇ ਲਈ ਕੀ ਕੁਝ ਹੋਰ ਸੋਚ ਰੱਖਿਆ ਏ। ਜੇਕਰ ਤੁਸੀਂ ਜ਼ਿੰਦਗੀ ਦੇ ਇੱਕ ਹੀ ਪੰਨੇ ਤੇ ਰੁਕੇ ਰਹੇ। ਤੁਹਾਡੀ ਜ਼ਿੰਦਗੀ ਦਾ ਅਗਲਾ ਪਾਠ ਖੁਸ਼ੀਆਂ ਨਾਲ ਭਰਿਆ ਹੋਵੇ। ਮੇਰੀ ਕਾਮਨਾ ਹੈ ਕਿ ਨਵੇਂ ਸਾਲ ਦੇ ਵਿੱਚ ਤੁਹਾਡੀ ਜ਼ਿੰਦਗੀ ਦਾ ਅਗਲਾ ਪਾਠ ਖੁਸ਼ੀਆਂ ਨਾਲ ਭਰਿਆ ਹੋਵੇ। ਇਸ ਕਰਕੇ ਨਵਾਂ ਸਾਲ ਸਭ ਨੂੰ ਮੁਬਾਰਕ। ਸਤਿ ਸ਼੍ਰੀ ਅਕਾਲ ਜੀ।